Shambhuborder ਤੇ police ਦੀ ਕਾਰਵਾਈ ਤੋਂ ਬਾਅਦ ਸੂਰਤ ਹਾਲ ਕੀ ਹੈ, ਉਹ ਤੁਹਾਨੂੰ ਅਸੀਂ ਦਿਖਾਉਂਦੇ ਆ। ਇਸ ਸਮੇਂ ਮੈਂ ਸ਼ੰਭੂ ਬਾਰਡਰ ਤੇ ਉਸ ਜਗ੍ਹਾ ਤੇ ਖੜਾ ਜਿੱਥੇ ਕਿਸਾਨਾਂ ਦੇ ਆਰਜੀ ਘਰ ਸੀਗੇ, ਜਿਨ੍ਹਾਂ ਨੂੰ ਢਾਹ ਦਿੱਤਾ ਗਿਆ। ਇਹ ਦੇਖੋ ਤੁਸੀਂ, ਇਹ ਇੱਕ ਕਿਸਾਨ ਦਾ ਇੱਕ ਆਰਜੀ ਘਰ ਸੀਗਾ ਜਿੱਥੇ ਉਹ ਰਾਤ ਨੂੰ ਸੁੱਤਾ ਪਿਆ ਸੀ। ਤੁਸੀਂ ਬਿਸਤਰਾ ਦੇਖ ਸਕਦੇ ਹੋ, ਜਿਉਂ ਦੀ ਤਿਉਂ ਬਿਸਤਰਾ ਪਿਆ ਤੇ ਉਸ ਤੇ ਕਾਰਵਾਈ ਕਰ ਦਿੱਤੀ ਗਈ ਸੀਗੀ ਤੇ ਇਹ ਪੂਰਾ ਜਿਹੜਾ ਆਰਜੀ ਘਰ ਹੈ ਉਸ ਨੂੰ ਢਾਹ ਦਿੱਤਾ ਗਿਆ ਸੀ, ਢਹਿ ਢੇਰੀ ਕਰ ਦਿੱਤਾ ਗਿਆ ਸੀ। police ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਸ਼ਾਮ ਨੂੰ ਹੀ ਜਿਹੜੇ ਕੁਝ ਜਿਹੜੇ ਸੀਨੀਅਰ ਲੀਡਰ ਨੇ, ਜਿਵੇਂ sarwansinghpandher, JagjitSinghDallewal ਸਮੇਤ ਜੋ 28 ਲੀਡਰ ਨੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਲੇਕਿਨ ਉਸ ਤੋਂ ਬਾਅਦ ਜਿਹੜੇ ਸ਼ੰਭੂ ਬਾਰਡਰ ਜਾਂ KhanauriBorder ਤੇ ਕਿਸਾਨ ਬੈਠੇ ਸੀ, ਉਹਨਾਂ ਤੇ ਵੀ ਰਾਤ ਨੂੰ ਕਰੀਬ ਕਰੀਬ 7 ਵਜੇ ਕਾਰਵਾਈ ਕਰ ਦਿੱਤੀ ਗਈ ਸੀ। ਸ਼ੰਭੂ ਬਾਰਡਰ ਦੇ ਉੱਤੇ ਇਹ ਜਿਹੜੇ ਟੈਂਟ ਲੱਗੇ ਹੋਏ ਨੇ, ਇਹਨਾਂ ਨੂੰ ਢਾਹ ਦਿੱਤਾ ਗਿਆ ਸੀਗਾ। ਤਾਂ ਇਹ ਤਸਵੀਰਾਂ ਨੇ, ਇੱਥੇ ਜਿਹੜਾ ਕਿਸਾਨ ਬੈਠੇ ਸੀਗੇ ਉਹਨਾਂ ਦੇ ਘਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਆ ਤੇ ਜਿਹੜੇ ਲੰਗਰ ਹਾਲ ਬਣਾਏ ਗਏ ਸੀ ਉਹਨਾਂ ਨੂੰ ਵੀ ਢਾਹ ਦਿੱਤਾ ਗਿਆ, ਕਿਉਂਕਿ ਲੰਗਰ ਛਕਣ ਦਾ ਪ੍ਰਬੰਧ ਵੀ ਜਿਹੜਾ ਹੈਗਾ ਛਕਾਉਣ ਦਾ ਇੱਥੇ ਕੀਤਾ ਗਿਆ ਸੀ, ਤਾਂ ਇੱਥੇ ਲੰਗਰ ਛਕਾਇਆ ਜਾਂਦਾ ਸੀ। ਇਸ ਜਗ੍ਹਾ ਨੂੰ ਵੀ ਪੂਰੀ ਤਰੀਕੇ ਦੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ। ਤਾਂ ਇਹ ਪੂਰਾ ਜਿਹੜਾ ਏਰੀਆ ਹੈਗਾ ਜਾਂ ਪੂਰਾ ਰੋਡ ਹੈ ਜਿਹੜਾ ਸ਼ੰਭੂ ਬਾਰਡਰ ਤੋਂ ਅੰਬਾਲਾ ਨੂੰ ਐਂਟਰੀ ਪੁਆਇੰਟ ਦਿੰਦਾ ਤੇ ਹਰਿਆਣਾ ਚੋਂ ਪੰਜਾਬ ਦੀ ਐਂਟਰੀ ਇੱਥੇ ਹੁੰਦੀ ਆ, ਤਾਂ ਇਹ ਪੂਰਾ ਜਿਹੜਾ ਏਰੀਆ ਹੈਗਾ ਇਸ ਨੂੰ ਖਾਲੀ ਕਰਾਉਣ ਦੀ ਕਵਾਇਦ police ਵੱਲੋਂ ਸ਼ੁਰੂ ਕਰ ਦਿੱਤੀ। ਹਾਲਾਂਕਿ ਸਮਾਂ ਵੀ ਨਹੀਂ ਦਿੱਤਾ ਗਿਆ ਪੰਜਾਬ police ਵੱਲੋਂ ਕਿਸਾਨਾਂ ਨੂੰ ਕਿ ਉਹ ਆਪਣੇ ਜਿਹੜੇ ਸਮਾਨ ਹੈ ਉਹਨਾਂ ਨੂੰ ਚੱਕ ਸਕਣ। ਤੁਸੀਂ ਦੇਖੋ, ਸਮਾਨ ਜਿਉਂ ਦੀ ਤਿਉਂ ਇੱਥੇ ਪਿਆ ਹੋਇਆ ਤੇ ਘਰ ਜਿਹੜੇ ਹੈਗੇ ਆ ਉਹ ਢਾਹ ਦਿੱਤੇ ਗਏ ਆ। ਦਵਾਈਆਂ ਨੇ ਜਿਹੜੀਆਂ ਇੱਥੇ ਡੱਬਿਆਂ ਦੇ ਵਿੱਚ ਜਿਉਂ ਦੀ ਤਿਉਂ ਪਈਆਂ ਨੇ, ਦਵਾਈਆਂ ਵੀ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਸੀ। ਇਹ ਇੱਕ ਤਰੀਕੇ ਨਾਲ ਮੈਡੀਕਲ ਟਰੀਟਮੈਂਟ ਦੇ ਲਈ ਇੱਕ ਕੈਂਪ ਜਿਹੜਾ ਲੱਗਦਾ ਇੱਥੇ, ਦਵਾਈਆਂ ਦਾ ਕੈਂਪ, ਉਸ ਨੂੰ ਵੀ ਢਾਹ ਦਿੱਤਾ ਗਿਆ। ਤਾਂ ਇਹ ਸੂਰਤ ਹਾਲ ਨੇ, ਇੱਥੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਸੀ। ਇਹ ਸਾਰਾ ਜਿਹੜਾ ਏਰੀਆ police ਵੱਲੋਂ ਇੱਕ ਤਰੀਕੇ ਨਾਲ ਕਲੀਅਰ ਕਰ ਲਿਆ ਗਿਆ ਤੇ ਕਿਸਾਨ ਇਸ ਨੂੰ ਵਿਸ਼ਵਾਸਘਾਤ ਵੀ ਕਹਿ ਰਹੇ ਨੇ, ਕਿਉਂਕਿ ਇੱਕ ਪਾਸੇ ਮੀਟਿੰਗਾਂ ਚੱਲ ਰਹੀਆਂ ਸੀ ਤੇ ਦੂਸਰੇ ਪਾਸੇ ਪੰਜਾਬ police ਕਾਰਵਾਈ ਕਰ ਰਹੀ ਸੀ, ਤਾਂ ਉਹਦੇ ਕਰਕੇ ਕਿਸਾਨਾਂ ਦੇ ਵਿੱਚ ਰੋਸ ਵੀ ਹੈ। ਹਾਲਾਂਕਿ ਵਿਰੋਧੀ ਧਿਰਾਂ ਵੀ ਲਗਾਤਾਰ ਪੰਜਾਬ ਸਰਕਾਰ ਨੂੰ ਘੇਰੀਆਂ, ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਆ ਉਹ ਲਗਾਤਾਰ ਪੰਜਾਬ ਸਰਕਾਰ ਤੇ ਹਮਲਾ ਬੋਲ ਰਹੇ, ਚਾਹੇ ਉਹ ਅਕਾਲੀ ਦਲ ਦੇ ਲੀਡਰ ਹੋਣ ਜਾਂ ਫਿਰ ਕਾਂਗਰਸ ਦੇ ਲੀਡਰ ਹੋਣ, ਬੀਜੇਪੀ ਦੇ ਲੀਡਰ ਹੋਣ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਪੰਜਾਬ ਸਰਕਾਰ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ, ਐਕਸ਼ਨ ਕੀਤਾ ਗਿਆ। ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ, ਜਿੱਥੇ ਲੰਗਰ ਹਾਲ ਸੀਗੇ ਜਿਹੜੇ, ਉਹ ਵੀ ਜਿਹੜੇ ਹੈਗੇ ਆ ਉਹ ਢਾਹ ਦਿੱਤੇ ਗਏ ਨੇ। ਦੇਖੋ ਲਿਖਿਆ ਹੋਇਆ ਸਾਹਮਣੇ ਗੁਰੂ ਕਾ ਲੰਗਰ, ਇਹ ਲੰਗਰ ਹਾਲ ਸੀਗਾ, ਇਸ ਨੂੰ ਤੋੜ ਦਿੱਤਾ ਗਿਆ। ਜਿੱਥੇ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਸੀ ਜਾਂ ਫਿਰ sarwansinghpandher ਜਿੱਥੇ ਰੁਕਦੇ ਸੀਗੇ, ਉਹ ਵੀ ਘਰ ਜਿਹੜਾ ਹੈਗਾ ਉਹ ਢਾਹ ਦਿੱਤਾ ਗਿਆ। ਇਹ ਦੇਖੋ, ਇਹ ਸਾਰੇ ਕਿਸਾਨਾਂ ਦੇ ਆਸ਼ਿਆਨੇ ਉਹ ਇੱਥੋਂ ਢਾਹ ਦਿੱਤੇ ਗਏ ਨੇ। ਹਾਲਾਂਕਿ ਕਿਸਾਨ ਕਹਿੰਦੇ ਨੇ ਕਿ ਅਸੀਂ ਮਜਬੂਰੀ ਵਸ ਪ੍ਰਦਰਸ਼ਨ ਕਰ ਰਹੇ ਹਾਂ, ਸੜਕਾਂ ਤੇ ਬੈਠੇ ਹਾਂ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ। ਲੇਕਿਨ ਉੱਥੇ ਹੀ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਗੱਲਬਾਤ ਕਹੀ ਗਈ ਕਿ ਸੜਕਾਂ ਨਾ ਰੋਕੋ ਤੁਸੀਂ, ਲੋਕ ਪਰੇਸ਼ਾਨ ਹੁੰਦੇ ਨੇ। ਲੇਕਿਨ ਕਿਸਾਨ ਕਹਿੰਦੇ ਕਿ ਮਸਲਿਆਂ ਦਾ ਹੱਲ ਕਰੋ, ਅਸੀਂ ਸੜਕਾਂ ਤੋਂ ਉੱਠ ਜਾਵਾਂਗੇ। ਦੋ ਤਰੀਕੇ ਦੇ ਤਰਕ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ police ਵੱਲੋਂ ਦਿੱਤੇ ਗਏ ਨੇ। ਪੰਜਾਬ police ਕਹਿ ਰਹੀ ਹੈ ਕਿ ਆਸ-ਪਾਸ ਦੇ ਪਿੰਡਾਂ ਦੇ ਲੋਕ ਪਰੇਸ਼ਾਨ ਸੀਗੇ, ਜਿਹਦੇ ਕਰਕੇ ਸਾਨੂੰ ਇਹ ਧਰਨਾ ਚੁਕਾਉਣਾ ਪਿਆ। ਆਸ-ਪਾਸ ਦੇ ਵਪਾਰੀ ਪਰੇਸ਼ਾਨ ਸੀ ਕਿਉਂਕਿ ਘੁੰਮ ਘੁਮਾ ਕੇ ਆਉਣਾ ਪੈਂਦਾ ਸੀ ਵਪਾਰੀਆਂ ਨੂੰ, ਤਾਂ ਉਹਦੇ ਲਈ ਟਰਾਂਸਪੋਰਟੇਸ਼ਨ ਜ਼ਿਆਦਾ ਪੈਂਦਾ ਸੀ, ਪੰਜਾਬ ਦਾ ਵਿੱਤੀ ਨੁਕਸਾਨ ਹੋ ਰਿਹਾ ਸੀ। ਉੱਥੇ ਹੀ ਪੰਜਾਬ ਸਰਕਾਰ ਦੇ ਮੰਤਰੀਆਂ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਬੇਹੱਦ ਵੱਡੇ ਪੱਧਰ ਤੇ ਵੱਧ ਰਿਹਾ, ਕਿਉਂਕਿ ਨੌਜਵਾਨਾਂ ਨੂੰ ਕੰਮ ਨਹੀਂ ਮਿਲ ਰਿਹਾ, ਬਾਰਡਰ ਬੰਦ ਨੇ। ਬਾਰਡਰ ਬੰਦ ਹੋਣ ਦੀ ਵਜ੍ਹਾ ਦੇ ਕਰਕੇ ਜਿਹੜੇ ਨੌਜਵਾਨ ਉਹ ਵਿਹਲੇ ਨੇ, ਵਿਹਲੇ ਨੌਜਵਾਨ ਨਸ਼ਿਆਂ ਵੱਲ ਪੈ ਜਾਂਦੇ ਨੇ ਤੇ ਫਿਰ ਕ੍ਰਾਈਮ ਵੱਧਦਾ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਚਾਹੁੰਦੇ, ਇਸ ਕਰਕੇ ਇਹ ਐਕਸ਼ਨ ਹੋਇਆ। ਬਾਰਡਰ ਘੇਰਨ ਦੇ ਨਾਲ ਵਿੱਤੀ ਨੁਕਸਾਨ ਹੁੰਦਾ ਪੰਜਾਬ ਦਾ। ਤਾਂ ਇਹ ਅਲੱਗ-ਅਲੱਗ ਦਾਅਵੇ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ police ਵੱਲੋਂ ਦਿੱਤੇ ਜਾ ਰਹੇ ਨੇ। ਤੇ ਸੂਰਤ ਹਾਲ shambhuborder ਤੇ ਇਹ ਹੈਗਾ ਜਿਹੜਾ ਅਸੀਂ ਤੁਹਾਡੇ ਨਜ਼ਰ ਕੀਤਾ ਕਿ ਇਸ ਤਰੀਕੇ ਦੇ ਹਾਲਾਤ ਇਸ ਸਮੇਂ shambhuborder ਤੇ ਬਣੇ ਹੋਏ ਨੇ। ਹਾਲਾਂਕਿ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਨੂੰ ਜਿਹੜਾ ਹੈਗਾ ਉਹ ਹਿਰਾਸਤ ਦੇ ਵਿੱਚ ਲਿਆ ਗਿਆ, ਲੇਕਿਨ ਇੱਥੇ ਹੁਣ ਕੋਈ ਵੀ ਕਿਸਾਨ ਨਜ਼ਰ ਨਹੀਂ ਆ ਰਿਹਾ। ਕੈਮਰਾਮੈਨ ਸਿਕੰਦਰ ਦੇ ਨਾਲ ਰਵਿੰਦਰ ਮੀਤ, PTC news, shambhuborder.